ਮੈਂ ਗੁਰਸੀਤ ਸਿੰਘ ਤੇ ਲਵਪ੍ਰੀਤ ਸਿੰਘ Eagle News ਵੱਲੋਂ ਆਪ ਸਭ ਦਾ ਸਵਾਗਤ ਕੁਝ ਖਾਸ ਖਬਰਾਂ ਨਾਲ ਕਰਦੇ ਹਾਂ। ਲੋਕ ਸਭਾ ਦੀਆਂ ਚੋਣਾਂ ਦੌਰਾਨ ਸਾਰੀਆਂ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਪ੍ਰਕਾਰ ਹੀ ਪੰਜਾਬ ਨਰੇਗਾ ਪਾਵਰ ਵੱਲੋਂ ਆਜ਼ਾਦ ਖੜੇ ਉਮੀਦਵਾਰ ਸਰਦਾਰ ਕਿੱਕਰ ਸਿੰਘ ਧਾਲੀਵਾਲ ਅੱਜ ਪਿੰਡ ਮਹਿਮੂਆਣਾ ਵਿਖੇ ਨਰੇਗਾ ਮਜ਼ਦੂਰਾਂ ਕੋਲ ਪਹੁੰਚੇ। ਉਹਨਾਂ ਨੇ ਕੀ ਗੱਲਬਾਤ ਕੀਤੀ, ਆਓ ਵੀਡੀਓ ਦੇ ਮਾਧਿਅਮ ਨਾਲ ਜਾਣਦੇ।
ਨੇ ਕਿਸੇ ਮੰਦਰ ਨੇ, ਕਿਸੇ ਪਾਰਟੀ ਨੇ ਅੱਜ ਤੱਕ ਤੁਹਾਡੇ ਸਮਾਜ ਦੀ ਗੱਲ ਕੀਤੀ ਹੈ? ਕਿਸੇ ਪਾਰਟੀ ਨੇ ਕਿਹਾ ਵੀ ਆ ਲੋਕ ਪੱਕੇ ਹੋਣੇ ਚਾਹੀਦੇ ਆ, ਇਹਨਾਂ ਦਾ ਰੋਜੀ ਰੋਟੀ ਦਾ ਪ੍ਰਬੰਧ ਹੋਣਾ ਚਾਹੀਦਾ? ਇਹ ਗੱਲ ਚੰਗੀ ਆ ਕਿ ਮਾੜੀ ਹੈ? ਜੇ ਚੰਗੀ ਤਾਂ ਹੱਥ ਖੜੇ ਕਰੋ ਕਿ ਲੜਾਈ ਤਾਂ ਲੜਾਈ ਤਾਂ ਸਾਡੀ ਆ, ਇਹ ਲੜਨੀ ਚਾਹੀਦੀ ਆ ਕਿ ਨਹੀਂ? ਇੱਥੇ ਕਾਮਰੇਡ ਸਾਥੀਆਂ ਨੇ, ਲਾਲ ਝੰਡੇ ਵਾਲਿਆਂ ਨੇ ਆ ਸਾਡੇ ਸਮਾਜ ਨੂੰ ਕਦੇ ਆਜੋ ਡੀਸੀ ਤੇ, ਕਦੇ ਆਜੋ ਸੜਕਾਂ ਤੇ। ਅਸੀਂ ਇੱਕ ਵੀ ਦਿਨ ਆਪਦੀਆਂ ਧੀਆਂ ਭੈਣਾਂ ਨੂੰ ਸੜਕਾਂ ਤੇ ਨਹੀਂ ਲੈ ਕੇ ਜਾਵਾਂਗੇ। ਅਸੀਂ ਕਾਨੂੰਨ ਦੀ ਲੜਾਈ ਲੜਾਂਗੇ। ਅਸੀਂ ਕਾਨੂੰਨ ਨਾਲ ਲੜਨਾ ਚਾਹੁੰਦੇ ਆ, ਪਰ ਅਸੀਂ ਨਾ ਡੰਡਾ ਮਾਰਾਂਗੇ, ਨਾ ਵੱਜਣ ਦੇਵਾਂਗੇ। ਚਾਰ ਵਾਰ ਸਪੀਕਰ ਦੇ ਬਾਹਰ ਚ ਗਏ ਆ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਫੰਕਸ਼ਨ।
ਉਹਨਾਂ ਨੇ ਕਿਹਾ ਕਿ ਮੌਜੂਦਾ ਸਰਕਾਰ ਨੇ ਹਮੇਸ਼ਾ ਹੀ ਲੋਕਾਂ ਨੂੰ ਸੜਕਾਂ ਤੇ ਬੈਠਣ ਲਈ ਮਜਬੂਰ ਕੀਤਾ ਹੈ, ਪਰ ਸਾਡੀ ਸਰਕਾਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣ ਦੇਵੇਗੀ। ਅਸੀਂ ਹਮੇਸ਼ਾ ਲੋਕਾਂ ਦੀ ਆਵਾਜ਼ ਬਣ ਕੇ ਅੱਗੇ ਆਵਾਂਗੇ।